ਹਾਂਜੀ, ਅਸਲਾਮ ਵਾਲੇਕੁਮ ਜੀ ਐਂਡ ਨਮਸਕਾਰ ਐਂਡ ਸਤਿ ਸ਼੍ਰੀ ਅਕਾਲ ਜੀ।
ਵਾਲ ਵਾਲੇਕੁਮ ਸਲਾਮ ਜੀ।
ਹਾਂਜੀ, ਮੈਂ ਜੀ ਆਪਣਾ ਸ਼ਾਹਿਦ ਖਾਨ, PUNJAB LIVE ਦਾ ਚੈਨਲ ਓਨਰ, ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ।
ਜੀ ਭਾਈਜਾਨ।
ਹਾਂਜੀ ਹਾਂ, ਅੱਛਾ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਥੋੜ੍ਹਾ ਜਿਹਾ ਪੁੱਛਣਾ ਚਾਹੁੰਦਾ ਸੀਗਾ, ਜਿਹੜਾ ਕੱਲ੍ਹ ਆਪਣਾ ਵਾਕਫ਼ ਬੋਰਡ ਦੇ ਪ੍ਰਤੀ ਮਤਲਬ ਜਿਹੜਾ ਪਾਰਲੀਮੈਂਟ ਦੇ ਵਿੱਚ ਕੱਲ੍ਹ ਜਿਹੜਾ ਬਿੱਲ ਪਾਸ ਹੋ ਰਿਹਾ ਬਾਰਾਂ ਵਜੇ ਦਾ, ਜਿਹਦਾ ਇੱਕ ਟਾਈਮ ਰੱਖਿਆ ਗਿਆ, ਅਤੇ ਉਸ ਦੇ ਮੁਤਾਬਿਕ ਇੱਕ ਪੰਜਾਬ ਦੇ ਵਿੱਚ ਮਤਲਬ ਤੁਸੀਂ ਵੀ ਮਤਲਬ ਇੱਕ ਮਜਲਿਸ ਅਹਰਾਰ ਦੇ ਵੱਲੋਂ, ਇਸਲਾਮ ਹਿੰਦ ਦੇ ਵੱਲੋਂ ਮਤਲਬ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅਸੀਂ ਚਾਹੁੰਦੇ ਵੀ ਦੋ ਦੋ ਚਾਰ ਸਵਾਲ ਤੁਹਾਡੇ ਨਾਲ ਮਤਲਬ ਕੀਤੇ ਜਾਣ।
ਹਾਂਜੀ।
ਕੀ ਤੁਹਾਨੂੰ ਲੱਗਦਾ ਜੋ ਇਹ ਬਿੱਲ ਆ ਰਿਹਾ ਹੈ ਇਹ ਮੁਸਲਮਾਨਾਂ ਦੇ ਹੱਕ ਦੇ ਵਿੱਚ ਹੈ?
ਨਹੀਂ, ਜਿਹੜੀ ਇਹ ਜਿਹੜਾ ਵਾਕਫ਼ ਬਿੱਲ ਦੋ ਹਜ਼ਾਰ ਬਾਈ ਹੈ, ਇਹ ਬਿਲਕੁਲ ਵੀ ਮੁਸਲਿਮ ਦੇ ਹੱਕ ਦੇ ਵਿੱਚ ਤਾਂ ਨਹੀਂ ਹੈਗਾ। ਇਹ ਮੁਸਲਿਮ ਨੂੰ ਹਰ ਪੱਖੋਂ, ਜਿਹੜੇ ਮੁਸਲਿਮ ਕੌਮ ਹੈ ਇਸ ਨੂੰ ਬਹੁਤ ਵੱਡਾ ਜਿਹੜਾ ਇਹਨਾਂ ਦਾ ਇੱਕੋ ਇੱਕ ਅਦਾਰਾ ਹੈ ਪੰਜਾਬ ਵਕਫ਼ ਬੋਰਡ ਜਾਂ ਇੰਡੀਆ ਵਕਫ਼ ਬੋਰਡ, ਇਹ ਸਿਰਫ ਸਿਰਫ ਇੱਕ ਮੁਸਲਿਮ ਅਦਾਰਾ ਜੋ ਹਮੇਸ਼ਾ ਮੁਸਲਿਮਾਂ ਦੇ ਮਸਜਿਦਾਂ, ਮੰਦਰਾਂ, ਮਦਰਸਿਆਂ ਦੇ ਵਿੱਚੋਂ ਜਿਹੜੇ ਇਹਨਾਂ ਦੇ ਕੰਮ ਵਾਸਤੇ ਬਣਾਇਆ ਗਿਆ ਸੀ।
ਹੂੰ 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 ਅੱਛਾ ਜੀ, ਅਤੇ ਜਿਵੇਂ ਆਪਣਾ ਵੈਸੇ ਪੰਜਾਬ ਦਾ ਮੁਸਲਿਮ ਜਾਂ ਮੰਨ ਕੇ ਚੱਲੋ ਜਾਂ ਆਪਣੇ ਦੇਸ਼ ਦਾ ਜਿਹੜਾ ਮੁਸਲਿਮ ਹੈ, ਇਸ ਬਿੱਲ ਨੂੰ ਮਤਲਬ ਪਾਸ ਕਰਾਉਣ ਦੇ ਹੱਕ ਦੇ ਵਿੱਚ ਕਿਉਂ ਨਹੀਂ ਹੈਗਾ? ਤੁਹਾਨੂੰ ਕੀ ਲੱਗਦਾ ਵੀ ਕਿਉਂ ਮਤਲਬ ਉਹ ਚਾਹੁੰਦਾ ਨਹੀਂ ਵੀ ਇਹ ਬਿੱਲ ਪਾਸ ਹੋਵੇ ਜੀ?
ਕਿਉਂਕਿ ਇਸ ਬਿੱਲ ਦੇ ਵਿੱਚ ਜਿਹੜਾ ਪਾਸ ਇਹ ਬਿੱਲ ਬਣਾਇਆ, ਇਹਦੇ ਵਿੱਚ ਜਿਹੜੇ ਬਾਹਰਲੇ ਇਹਨਾਂ ਨੇ ਇੱਕ ਇੱਕ ਰੂਲ ਦਿੱਤਾ, ਇਹਦੇ ਵਿੱਚ ਦਿੱਤੀ ਹੈ ਵੀ ਇਹਦੇ ਵਿੱਚੋਂ ਬਾਹਰਲੇ ਬੰਦੇ ਐਡ ਕਰਨ ਦਾ ਜਿਹੜਾ ਉਹਨਾਂ ਨੇ ਇੱਕ ਦਿੱਤਾ ਵੀ ਇਹਦੇ ਵਿੱਚ ਬਾਹਰਲੀ ਕੌਂਸਟੀਚੁਐਂਸੀ ਦੇ ਵਿੱਚ ਕੋਈ ਵੀ ਰਿਲੀਜੀਅਸ ਦੇ ਵਿੱਚ ਇਸ ਦੇ ਵਿੱਚ ਇੱਕ ਦੋ ਮੈਂਬਰ ਐਡ ਕਰਨ ਦਾ ਉਹਨਾਂ ਨੇ ਇਹਦੇ ਵਿੱਚ ਰੂਲ ਬਣਾਇਆ ਇੱਕ, ਜਿਹੜਾ ਸਰਾਸਰ ਵੀ ਮੁਸਲਿਮ ਕੌਮ ਦੇ ਲਈ ਜਾਂ ਇਸ ਅਦਾਰੇ ਨੂੰ ਦੇ ਵਿੱਚ ਬਿਲਕੁਲ ਖਿਲਾਫ ਹੈ, ਜਿਸ ਦੇ ਕਾਰਨ ਪੂਰਾ ਮੁਸਲਿਮ ਇਸ ਦੇ ਵਿਰੋਧ ਦੇ ਵਿੱਚ ਹੈ।
ਹੂੰ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਮਤਲਬ ਜਿੱਦਾਂ ਕਿ ਮੰਨ ਕੇ ਚੱਲੋ ਹੁਣ ਸ਼੍ਰੋਮਣੀ ਕਮੇਟੀ ਹੋ ਗਿਆ ਜਾਂ ਸਿੱਖ ਗੁਰਦੁਆਰਿਆਂ ਦੀ ਆਪਣੀ ਮਤਲਬ ਕਮੇਟੀ ਕਮੇਟੀ ਦੇ ਮਤਲਬ ਜੋ ਵੀ ਫੈਸਲੇ ਲਏ ਜਾਂਦੇ ਆ, ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਲਏ ਜਾਂਦੇ ਨੇ, ਉਸੇ ਤਰੀਕੇ ਨਾਲ ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੇ ਮੁਸਲਮਾਨਾਂ ਦੇ ਹੱਕ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਵਕਫ਼ ਬੋਰਡ ਜਿੱਦਾਂ ਪਹਿਲਾਂ ਸ਼ੁਰੂ ਤੋਂ ਲੈਂਦਾ ਆਇਆ, ਮਤਲਬ ਉਸੇ ਤਰੀਕੇ ਨਾਲ ਲੈਂਦਾ ਰਹੇ, ਹੈ ਨਾ?
ਹਾਂਜੀ ਸਰ, ਜਿਸ ਤਰ੍ਹਾਂ ਦੇਖੋ ਸ਼੍ਰੋਮਣੀ ਕਮੇਟੀ ਦੇ ਵਿੱਚ ਓਨਲੀ ਸਿੱਖੀ ਸਿੱਖ ਚਿਹਰਾ ਹੀ ਆਉਂਦਾ, ਉਸੇ ਤਰ੍ਹਾਂ ਜਿਵੇਂ ਹਿੰਦੂ ਭਲਾਈ ਬੋਰਡ ਦੇ ਵਿੱਚ ਹਿੰਦੂ ਚਿਹਰਾ ਆਉਂਦਾ, ਉਸੇ ਤਰ੍ਹਾਂ ਜਿਹੜਾ ਇਹ ਵਾਕਫ਼ ਬੋਰਡ ਹੈ ਤਾਂ ਇਹਦੇ ਵਿੱਚ ਸਿਰਫ ਤੋਂ ਸਿਰਫ ਮੁਸਲਮਾਨਾਂ ਦਾ ਹੀ ਹੱਕ ਹੈ ਅਤੇ ਸਿਰਫ ਸਿਰਫ ਇਹ ਮੁਸਲਮਾਨਾਂ ਦੀ ਹੀ ਜਿੰਨੇ ਵੀ ਆਪਣੇ ਭਲਾਈ ਦੇ ਕੰਮਾਂ ਦੇ ਵਾਸਤੇ ਹੀ ਬਣਾਇਆ ਗਿਆ ਅਤੇ ਇਹਦਾ ਸਾਰੇ ਟੋਟਲ ਵੀ ਡਿਸੀਜ਼ਨ ਇਹ ਮੁਸਲਿਮ ਆਗੂ ਹੀ ਲੈ ਸਕਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਮਤਲਬ ਇਸ ਵਕਫ਼ ਬੋਰਡ ਬਿੱਲ ਦੇ ਸੰਸ਼ੋਧਨ ਦੇ ਵਿੱਚ ਮਤਲਬ ਇੱਕ ਲਾਈਨ ਜਾਂ ਇੱਕ ਹੈਡਿੰਗ ਐਡ ਕੀਤੀ ਗਈ ਹੈ ਕਿ ਇਸ ਦੇ ਵਿੱਚ ਮਤਲਬ ਦੋ ਮਤਲਬ ਆਪਾਂ ਜਿਹਨੂੰ ਆਪਾਂ ਕਹਿ ਦਈਏ ਵੀ ਗੈਰ ਮੁਸਲਿਮ, ਠੀਕ ਹੈ ਜੀ, ਜੋ ਕਿ ਗੈਰ ਮੁਸਲਿਮ ਮਤਲਬ ਇਹਦੇ ਵਿੱਚ ਵੀ ਮਤਲਬ ਮੇਨ ਉਸ ਪਾਰਟ ਦੇ ਉੱਤੇ ਵਿੱਚ ਮਤਲਬ ਕੰਮ ਕਰਨਗੇ, ਮਤਲਬ ਉਹਨਾਂ ਨੂੰ ਇਹ ਆਜ਼ਾਦੀ ਨਾ ਦਿੱਤੀ ਜਾਵੇ, ਜੋ ਵੀ ਫੈਸਲਾ ਲਿਆ ਜਾਵੇ ਕਹਿਣ ਦਾ ਮਤਲਬ ਇੱਕ ਮੁਸਲਿਮ ਹੀ ਫੈਸਲਾ ਲੈ ਮਤਲਬ ਲੈ ਸਕਦਾ ਇਸ ਦੇ ਵਿੱਚ।
ਜੀ। ਹਾਂ ਬਿਲਕੁਲ, ਜਦੋਂ ਇਸ ਤਰ੍ਹਾਂ ਜਦੋਂ ਬਾਕੀ ਆਪਣੇ ਹਰੇਕ ਧਰਮ ਦਾ ਅਗ ਆਪਦਾ ਆਪਦਾ ਸਿਸਟਮ ਹੈ, ਉਹਦੇ ਵਿੱਚ ਉਸੇ ਧਰਮ ਦੇ ਲੋਕ ਫੈਸਲੇ ਲੈਂਦੇ ਨੇ, ਉਸੇ ਤਰ੍ਹਾਂ ਇਸ ਵਕਫ਼ ਬੋਰਡ ਦੇ ਵਿੱਚ ਮੁਸਲਮਾਨ ਦਾ ਹੱਕ ਹੈ ਅਤੇ ਇਹਦੇ ਵਿੱਚ ਮੁਸਲਿਮ ਹੀ ਡਿਸੀਜਨ ਲੈਣ ਹਰੇਕ ਪੱਖੋਂ, ਵੀ ਇਹਦੇ ਵਿੱਚ ਕੋਈ ਬਾਹਰਲੇ ਬੰਦੇ ਦਾ ਦਖਲਅੰਦਾਜ਼ੀ ਨਾ ਤਾਂ ਹੋਣੀ ਚਾਹੀਦੀ ਅਤੇ ਨਾ ਹੀ ਮੁਸਲਿਮ ਕੌਮ ਇਸ ਨੂੰ ਇਹਦੇ ਹੱਕ ਦੇ ਵਿੱਚ ਹੈ ਅਤੇ ਨਾ ਇਹ ਹੋਣ ਦਊਗੀ।
ਹੂੰ ਹੂੰ ਹੂੰ
ਇਸ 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 ਬਿੱਲ ਦੇ ਵੀ ਵਿਰੋਧ ਦੇ ਵਿੱਚ ਅਸੀਂ ਬਿਲਕੁਲ ਤਿਆਰ ਹਾਂ ਇਸ ਦੇ ਵਿਰੋਧ ਕਰਨ ਲਈ। ਸਾਨੂੰ ਲੋੜ ਪਈ ਤਾਂ ਅਸੀਂ ਇਸ ਦਾ ਵਿਰੋਧ ਵੱਡੇ ਪੱਧਰ 'ਤੇ ਅਤੇ ਅਸੀਂ ਸੜਕਾਂ 'ਤੇ ਉਤਰਨ ਲਈ ਤਿਆਰ ਬੈਠੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਜੀ, ਦੂਸਰਾ ਸਵਾਲ ਤੁਹਾਨੂੰ ਇਹ ਹੈ ਵੀ ਜਿੱਦਾਂ ਮਤਲਬ ਦੋ ਧਿਰਾਂ ਮੰਨ ਕੇ ਚਲੋ ਹੁਣ ਕੱਲ੍ਹ ਨੂੰ ਦੋ ਧਿਰਾਂ ਪੇਸ਼ ਹੋਣਗੀਆਂ ਪਾਰਲੀਮੈਂਟ ਦੇ ਵਿੱਚ, ਦੀ ਸਰਕਾਰ ਹੈ ਜਿਹੜੀ ਮਤਲਬ ਜਿਨ੍ਹਾਂ ਨੂੰ ਆਪਾਂ ਬੀਜੇਪੀ ਸਰਕਾਰ ਕਹਿ ਲਈਏ ਜਾਂ ਹੋਰ ਜੋ ਵੀ ਉਹਨਾਂ ਦੇ ਨਾਲ ਰਲਦੀਆਂ ਮਤਲਬ ਪਾਰਟੀਆਂ ਨੇ ਸਮਰਥਨ ਕਰ ਰਹੀਆਂ।
ਜੀ। ਜੀ।
ਇੱਕ ਪਾਸੇ ਇੰਡੀਆ ਦੀ ਸਰਕਾਰ ਆਪਾਂ ਕਹਿ ਲਈਏ ਵੀ ਜਿਹਦੇ ਵਿੱਚ ਕਿ ਰਾਹੁਲ ਗਾਂਧੀ ਜੀ ਅਤੇ ਹੋਰ ਉਹਨਾਂ ਦੇ ਕਾਫੀ ਮਤਲਬ ਕਈ ਪਾਰਟੀਆਂ ਮਤਲਬ ਉਹਨਾਂ ਦਾ ਸਾਥ ਦੇ ਰਹੀਆਂ।
ਹਾਂਜੀ, ਜਿਵੇਂ ਅਖਿਲੇਸ਼ ਯਾਦਵ ਜੀ, ਮਮਤਾ ਬੈਨਰਜੀ, ਕਾਫੀ ਨੇ ਵੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਨੇ।
ਹਾਂਜੀ ਹਾਂਜੀ ਹਾਂਜੀ।
ਜੀ।
ਅਤੇ ਜਿਹੜੀ ਵਿਰੋਧੀ ਪਾਰਟੀ ਹੈ, ਮਤਲਬ ਓਪੋਜੀਸ਼ਨ ਪਾਰਟੀ ਹੈ, ਜਿਹੜੀ ਐਨ ਡੀ ਏ ਦੀ ਓਪੋਜੀਸ਼ਨ ਪਾਰਟੀ ਹੈ, ਉਹ ਮਤਲਬ ਇਸ ਇਸ ਬਿੱਲ ਦੇ ਵਿਰੋਧ ਦੇ ਵਿੱਚ ਖੜ੍ਹੀ ਹੈ।
ਜੀ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਐਨ ਡੀ ਏ ਦੀ ਸਰਕਾਰ ਮਤਲਬ ਮੁਸਲਮਾਨਾਂ 'ਤੇ ਇਸ ਬਿੱਲ ਦੇ ਰਾਹੀਂ ਕੀ ਕੋਈ ਦਬਾਅ ਬਣਾ ਰਹੀ ਹੈ ਜੀ ਜਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਨਹੀਂ, ਦੇਖੋ, ਜਿਸ ਤਰ੍ਹਾਂ ਐਨ ਡੀ ਏ ਦੀ ਵਿੱਚ ਸਰਕਾਰ ਦੇ ਵਿੱਚ ਦੋ ਵੱਡੇ ਜਿਹੜੇ ਚਿਹਰੇ ਨੇ, ਜਿਸ 'ਤੇ ਅੱਜ ਐਨ ਡੀ ਏ ਦੀ ਸਰਕਾਰ ਬਣੀ ਹੋਈ ਬੀ ਜੇ ਪੀ ਦੀ, ਸੈਂਟਰ ਵਿੱਚ ਪੀ ਐਮ ਮੋਦੀ ਜੀ, ਉਹਨਾਂ ਦੇ ਜਿਹੜੇ ਦੋ ਮਤਲਬ ਇਸ ਐਨ ਡੀ ਏ ਦੇ ਪਾਰਟਨਰ ਨੇ, ਇੱਕ ਆਪਣੇ ਨਾਇਡੂ ਜੀ ਅਤੇ ਇੱਕ ਗਡਕਰੀ ਜੀ, ਉਹ ਉਹਨਾਂ ਇਲਾਕਿਆਂ ਜਿੱਥੇ ਜਿੱਥੇ ਬਹੁਤ ਗਿਣਤੀ ਮੁਸਲਮਾਨ ਪਾਏ ਜਾਂਦੇ ਨੇ, ਅਤੇ ਅਗਰ ਉਹ ਇਸ ਵਿਰੋਧ ਦੇ ਵਿੱਚ ਹੱਕ ਦੇ ਵਿੱਚ ਨਾ ਆਏ ਤਾਂ ਕੱਲ੍ਹ ਨੂੰ ਉਹ ਆਪਣੇ ਉਸ ਸਟੇਟ ਦੇ ਵਿੱਚ ਬਹੁਤ ਵੱਡਾ ਘਾਟਾ ਖਾਣਗੇ ਅਤੇ ਜੋ ਮੁਸਲਿਮ ਵੋਟ ਉਹਨਾਂ ਦਾ ਵਿਰੋਧ ਕਰਕੇ ਉਹਨਾਂ ਦੀ ਸਰਕਾਰ ਵੀ ਗਿਰ ਸਕਦੀ ਹੈ।
ਹਾਂਜੀ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਗੱਲ ਕਹੀ ਹੈ।
ਜੀ।
ਤੁਹਾਨੂੰ ਕੀ ਲੱਗਦਾ ਜੀ ਵੀ ਜਿਵੇਂ ਪਹਿਲਾਂ ਇਹਨਾਂ ਨੇ ਮਤਲਬ ਬੀਜੇਪੀ ਸਰਕਾਰ ਨੇ ਪਹਿਲਾਂ ਕਿਸਾਨੀ ਦੇ ਪ੍ਰਤੀ ਮਤਲਬ ਕਿਸਾਨਾਂ ਦੇ ਪ੍ਰਤੀ ਮਤਲਬ ਜਿਵੇਂ ਕਾਲੇ ਕਾਨੂੰਨ ਚਲਾਏ ਸੀਗੇ, ਉਹਨਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਜੀ।
ਕੀ ਲੱਗਦਾ ਵੀ ਤੁਹਾਨੂੰ ਇਹ ਜਿਹੜਾ ਹੁਣ ਦੁਬਾਰਾ ਮੁਸਲਿਮ ਕਮਿਊਨਿਟੀ ਕਹਿ ਰਹੀ ਹੈ ਕਿ ਮਤਲਬ ਇਹ ਇੱਕ ਤਰ੍ਹਾਂ ਦਾ ਸਾਡੇ ਲਈ ਇਹ ਕਾਲਾ ਕਾਨੂੰਨ ਹੈ ਵਕਫ?
ਬਿਲਕੁਲ ਜੀ।
ਹਾਂਜੀ, ਅਤੇ ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਕਿਸਾਨਾਂ ਦੇ ਨਾਲ ਇਹ ਪੂਰੇ ਨਹੀਂ ਉਤਰੇ ਆਪਣੀ ਕਿਸੇ ਵੀ ਗੱਲ ਦੇ ਉੱਤੇ, ਮਤਲਬ ਸੈਂਟਰ ਦੀ ਸਰਕਾਰ ਆ ਜੋ ਵੀ, ਤਾਂ ਮਤਲਬ ਕੀ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਮੁਸਲਮਾਨਾਂ ਦੇ ਪੱਖ ਦੇ ਵਿੱਚ ਵਕਫ ਬੋਰਡ ਦੇ ਪ੍ਰਤੀ ਜਿੱਦਾਂ ਇਹ ਖੜ੍ਹੇ ਹੋ ਰਹੇ ਨੇ ਐਨ ਡੀ ਏ ਦੀ ਸਰਕਾਰ, ਕੀ ਲੱਗਦਾ ਕਿ ਇਹ ਆਪਣਾ ਵਾਅਦਾ ਪੂਰਾ ਨਿਭਾਉਣਗੇ ਕਿਸਾਨੀ ਸੰਘਰਸ਼ ਵਾਂਗੂ?
ਜੀ। ਜੀ। ਦੇਖੋ, ਜਿਸ ਤਰ੍ਹਾਂ ਇਹ ਬਿੱਲ ਇਹਨਾਂ ਲਿਆਂਦਾ, ਕੱਲ੍ਹ ਨੂੰ ਪੇਸ਼ ਹੋ ਜਾਣਾ, ਇਹ ਬਿੱਲ ਦੇ ਵਿੱਚ ਵਿਰੋਧ ਵੱਡੇ ਪੱਧਰ 'ਤੇ ਕੁਛ ਇੱਕ ਹਫ਼ਤਾ ਪਹਿਲਾਂ ਜੰਤਰ ਮੰਤਰ 'ਤੇ ਪੂਰੇ ਇੰਡੀਆ ਸਟੇਟ ਦੇ ਮੁਸਲਮਾਨਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਆਹ ਪਿਛਲੇ ਜੁਮੇ ਵਾਲੇ ਦਿਨ ਸਾਰੀ ਮਸਜਿਦਾਂ ਦੇ ਵਿੱਚ ਪੂਰਾ ਲਾ ਲਓ ਵੀ ਇੱਕ ਨੈਸ਼ਨਲ ਪੱਧਰ ਦੇ ਉੱਪਰ ਸਾਰਿਆਂ ਨੇ ਜੁਮੇ ਦੀ ਨਮਾਜ਼ ਕਾਲੀਆਂ ਪੱਟੀਆਂ ਪੜ੍ਹ ਕੇ ਪੂਰਾ ਹਰੇਕ ਮਸਜਿਦ ਦੇ ਪੰਜਾਬ ਦੀ ਕੀ ਲਾ ਲਓ, ਬਾਹਰਲੀਆਂ ਸਟੇਟਾਂ ਦੇ ਵਿੱਚ ਕਾਲੀਆਂ ਪੱਟੀਆਂ ਬੰਨ੍ਹ ਕੇ ਨਮਾਜ਼ ਅਦਾ ਕੀਤੀ ਗਈ।
ਬਿਲਕੁਲ
ਉਹ ਕਾਲੇ ਪੱਟੀਆਂ ਬੰਨ੍ਹਣ ਦਾ ਕਾਰਨ ਸੀ ਵੀ ਸਾਰਿਆਂ ਨੇ ਇਸ ਵਕਫ਼ ਬਿੱਲ ਦਾ ਵਿਰੋਧ ਦੇ ਵਿੱਚ ਉਹਨਾਂ ਨੇ ਪ੍ਰਦਰਸ਼ਨ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਅੱਗੇ ਅਗਰ ਵੀ ਇਹ ਸਰਕਾਰ ਇਸਦੇ ਫਿਰ ਵੀ ਅਗਰ ਇਹ ਸਰਕਾਰ ਇਸ ਦੇ ਖਿਲਾਫ ਜਾਂਦੀ ਹੈ ਵੀ ਬਿੱਲ ਲੈ ਕੇ ਆਉਂਦੀ ਹੈ, ਤਾਂ ਮੁਸਲਿਮ ਕੌਮ ਜਿਹੜੀ ਉਹਨਾਂ ਨੂੰ ਇਸ ਦੇ ਬਿਲਕੁਲ ਕਦੇ ਮਾਫ ਨਹੀਂ ਕਰੂਗੀ।
ਹੂੰ
ਉਹ ਵੱਡੇ ਪੱਧਰ 'ਤੇ ਪ੍ਰਦਰਸ਼ਨ ਕਰਕੇ ਉਹਨਾਂ ਦਾ ਵਿਰੋਧ ਕਰੂਗੀ ਅਤੇ ਕੱਲ੍ਹ ਨੂੰ ਆਉਣ ਵਾਲੀ ਮੋਦੀ ਸਰਕਾਰ ਨੂੰ ਪੂਰੀ ਮੁਸਲਿਮ ਕੌਮ ਦੀ ਇੱਕ ਤਰ੍ਹਾਂ ਇੱਕ ਤਰਫਾ ਹੋਣ ਦੇ ਚਾਂਸ ਹੋ ਜਾਣਗੇ।
ਹੂੰ ਬਿਲ ਬਿਲਕੁਲ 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 ਬਿਲਕੁਲ।
ਜੀ।
ਅੱਛਾ ਜੀ, ਜਿਵੇਂ ਆਪਣਾ ਏ I am ਆਈ ਤੋਂ ਜਿਹੜੇ ਆਪਣੇ ਮਤਲਬ ਇੱਕ ਪਾਰਟੀ ਦੇ ਮੇਨ ਆਪਾਂ ਕਹਿ ਲਈਏ ਵੀ ਹੈ ਜਿਹੜੇ ਅਸਦੁੱਦੀਨ ਓਵੈਸੀ ਜੀ ਨੇ, ਠੀਕ ਹੈ, ਉਹਨਾਂ ਦੇ ਮੁਤਾਬਿਕ ਇਹ ਜਿਹੜਾ ਬਿੱਲ ਹੈ ਜੀ, ਇਹ ਇੱਕ ਵਕਫ ਬਰਬਾਦ ਬਿੱਲ ਮਤਲਬ ਮੰਨਿਆ ਗਿਆ।
ਜੀ ਜੀ। ਜੀ ਜੀ।
ਬੋਰਡ ਬਰਬਾਦ ਬਿੱਲ ਮੰਨ ਮਤਲਬ ਮੰਨਿਆ ਗਿਆ ਜੀ ਇਹਨੂੰ।
ਜੀ ਜੀ।
ਤੁਹਾਡਾ ਕੀ ਕਹਿਣਾ ਜੀ ਵੀ ਅਸਦੁੱਦੀਨ ਓਵੈਸੀ ਦੀ ਨਾਲ ਤੁਸੀਂ ਉਹਨਾਂ ਦੀ ਇਸ ਗੱਲ ਦੇ ਨਾਲ ਸਹਿਮਤ ਹੋ ਜੀ?
ਬਿਲਕੁਲ ਜੀ, ਚੰ ਬਿਲਕੁਲ ਸਹਿਮਤ ਹਾਂ ਜੀ। ਉਹਨਾਂ ਨੇ ਦੇਖੋ ਹੁਣ ਪਿਛਲੇ ਜੁਮੇ ਦੇ ਵਿੱਚ ਉਹਨਾਂ ਨੇ ਖੁਦ ਆਪ ਉਹਨਾਂ ਨੇ ਇੱਕ ਬਿਆਨ 'ਚ ਕਿਹਾ ਸੀ ਵੀ ਜਿਹੜਾ ਵਾਕਫ਼ ਬਿੱਲ ਹੈ, ਇਹ ਮੁਸਲਮਾਨਾਂ ਦੇ ਆਧਾਰ ਨੂੰ ਖਤਮ ਕਰਨ ਦਾ ਇੱਕ ਬਿੱਲ ਹੈ।
ਜੀ। ਜੀ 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 ਜੀ।
ਬਾਹਰਲੇ ਲੋਕਾਂ ਨੂੰ ਵਿੱਚ ਲਿਆ ਕੇ ਜਿਹੜੀ ਵਕਫ਼ ਪ੍ਰੋਪਰਟੀ ਨੇ, ਵਕਫ਼ ਜ਼ਮੀਨਾਂ ਨੇ, ਕੋਈ ਵੀ ਲਾ ਲਓ ਵਕਫ਼ ਅਦਾਰੇ ਨੇ, ਉਹਨਾਂ ਦੇ ਵਿੱਚ ਜਦੋਂ ਬਾਹਰਲੇ ਬੰਦੇ ਦਖਲ ਅੰਦਾਜ਼ੀ ਹੋ ਜਾਂਦੀ ਹੈ, ਉਹ ਕੰਮ ਤੁਹਾਨੂੰ ਆਪ ਹੀ ਪਤਾ, ਉਹ ਆਪ ਹੀ ਖਤਮ ਹੋ ਜਾਂਦਾ।
ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਵੈਸੇ ਇੱਕ ਇੱਕ ਸਵਾਲ ਤੁਹਾਡੇ ਤੋਂ ਹੋਰ ਹੈ, ਜਿੱਦਾਂ ਕਿ ਆਪਣੇ ਦੇਸ਼ ਦੇ ਵਿੱਚ ਬਹੁਤ ਕਈ ਮਤਲਬ ਐਸੇ ਮੰਦਰ ਨੇ ਕਿ ਜਿੱਥੇ ਮਤਲਬ ਕਾਫੀ ਮਾਤਰਾ ਦੇ ਵਿੱਚ ਚੜ੍ਹਾਵਾ ਵੀ ਚੜ੍ਹਾਇਆ ਜਾਂਦਾ ਹੈ ਅਤੇ ਕਾਫੀ ਮਾਤਰਾ ਦੇ ਵਿੱਚ ਮਤਲਬ ਆਪਾਂ ਧਨ ਕਹਿ ਲਈਏ ਜਾਂ ਬਹੁਤ ਜ਼ਿਆਦਾ ਮਤਲਬ ਠੀਕ ਹੈ ਦਾਨ ਦੇ ਤੌਰ 'ਤੇ ਲੋਕ ਉੱਥੇ ਮਤਲਬ ਚੜ੍ਹਾ ਕੇ ਜਾਂਦੇ ਨੇ।
ਅਤੇ ਜੀ। ਬਿਲਕੁਲ ਜੀ। ਬਿਲਕੁਲ ਜੀ।
ਉਸੇ ਤਰੀਕੇ ਨਾਲ ਮਤਲਬ ਕਈ ਲੋਕਾਂ ਦਾ ਕਹਿਣਾ ਇਹ ਹੈ, ਮਤਲਬ ਮੁਸਲਿਮ ਵਿਰੋਧੀ ਲਗਾ ਲਓ ਜਾਂ ਮਤਲਬ ਠੀਕ ਹੈ ਜੀ, ਕੋਈ ਵੀ ਮਤਲਬ ਜਿਹੜੇ ਮਤਲਬ ਇਸ ਚੀਜ਼ ਨੂੰ ਸੋਚਦੇ ਨੇ ਕਿ ਨਹੀਂ ਜੀ ਇਹ ਬਿੱਲ ਜੋ ਆ ਰਿਹਾ ਬਿਲਕੁਲ ਸਹੀ ਆ ਰਿਹਾ।
ਹਾਂਜੀ।
ਕੀ ਲੱਗਦਾ ਵੀ ਜਿਵੇਂ ਮਤਲਬ ਵਕਫ ਬੋਰਡ ਦੇ ਵਿੱਚ ਵੀ ਜੇ ਇੱਕ ਅੰਕੜਾ ਆਪਾਂ ਨੋਟ ਕਰੀਏ ਵੀ ਦੋ ਹਜ਼ਾਰ ਬਾਈ ਤੋਂ ਲੈ ਕੇ, ਠੀਕ ਹੈ ਜੀ, ਤੇ ਹੁਣ ਤੱਕ ਦਾ ਮੰਨ ਕੇ ਚੱਲੋ ਇੱਕ ਕਰੋੜ ਤੋਂ ਪਲੱਸ ਮਤਲਬ ਇਹਦੀ ਆਮਦਨੀ ਹੋ ਰਹੀ ਹੈ ਜੀ।
ਹਾਂਜੀ ਹਾਂਜੀ।
ਅਤੇ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਪੈਸਾ ਹੈ ਜੀ, ਕੀ ਮੁਸਲਮਾਨਾਂ ਦੇ ਰਾਹ ਦੇ ਉੱਤੇ ਕੀ ਇਹ ਪੈਸਾ ਲਗਾਇਆ ਜਾ ਰਿਹਾ ਜੀ, ਕਿ ਉਹਨਾਂ ਦੀ ਮਤਲਬ ਤਕਲੀਫਾਂ ਦੇ ਵਿੱਚ ਮਤਲਬ ਜਾਂ ਉਹਨਾਂ ਦੇ ਦੁੱਖ ਤਕਲੀਫ ਦੇ ਵਿੱਚ ਜਾਂ ਕੋਈ ਮਤਲਬ ਉਹਨਾਂ ਦਾ ਫਾਇਦਾ ਕੀਤਾ ਜਾ ਰਿਹਾ ਇਸ ਧਨ ਦੇ ਨਾਲ ਜਾਂ ਮਤਲਬ ਫਾਇਦਾ ਹੋ ਰਿਹਾ?
ਬਿਲਕੁਲ ਜੀ ਬਿਲਕੁਲ। ਇਹ ਵਕਫ਼ ਬੋਰਡ ਦੇ ਜਿਹੜਾ ਸਿਸਟਮ ਹੈ, ਇਹਦੇ ਆਧਾਰ ਆ ਸਾਡਾ, ਇਹਦੇ ਨਾਲ ਜਿਹੜੇ ਵਿਧਵਾ ਔਰਤਾਂ ਨੇ ਉਹਨਾਂ ਨੂੰ ਪ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਬੁਢਾਪਾ ਪੈਨਸ਼ਨ ਮਿਲਦੀ ਹੈ।
ਹਾਂਜੀ। ਜੀ ਜੀ।
ਇਸ ਤੋਂ ਇਲਾਵਾ ਜਿਹੜੇ ਕਈ ਵੱਡੇ ਵੱਡੇ ਇਸਲਾਮਿਕ ਸਕੂਲ ਚੱਲ ਰਹੇ ਨੇ, ਵੱਡੇ ਵੱਡੇ ਕੋਲਜ ਚੱਲ ਰਹੇ ਨੇ, ਸਾਡੇ ਪੰਜਾਬ ਤੋਂ ਇਲਾਵਾ ਵੀ ਵੱਡੇ ਵੱਡੇ ਹੋਸਪਿਟਲ ਨੇ, ਪਟਿਆਲੇ ਹੈ, ਮਲੇਰਕੋਟਲੇ ਹੈ, ਵੀ ਬਹੁਤ ਐਡੇ ਐਡੇ ਵੀ ਉਸ ਵੀ ਸਿਹਤ ਸਹੂਲਤਾਂ 'ਤੇ ਵੀ ਵਕਫ਼ ਬੋਰਡ ਕੰਮ ਕਰ ਰਹੀ ਹੈ, ਸਿੱਖਿਆ 'ਤੇ ਵੀ ਕੰਮ ਕਰ ਰਹੀ ਹੈ।
ਜੀ ਜੀ। ਜੀ
ਵੱਡੇ ਵੱਡੇ ਲਾ ਲਓ ਵੀ ਇਹਨਾਂ ਦੇ ਹੁਣ ਪਿੱਛੇ ਜਿਹੇ ਯੂ ਪੀ ਐਸ ਦੀ ਤਿਆਰੀ ਲਈ ਇੱਕ ਵੱਡਾ ਇੰਸਟੀਚਿਊਟ ਖੋਲ੍ਹਿਆ ਗਿਆ ਵਕਫ਼ ਬੋਰਡ ਨੇ। ਇਹ ਪ੍ਰੋਪਰ ਹੀ ਮੁਸਲਮਾਨਾਂ ਦੇ ਲਈ ਕੰਮ ਕਰ ਰਿਹਾ ਪਹਿਲੇ ਦਿਨ ਤੋਂ।
ਜੀ।
ਔਰ ਇਸ ਤੋਂ ਇਲਾਵਾ ਜਿੰਨੇ ਵੀ ਮੁਸਲਮਾਨਾਂ ਦੇ ਕਬਰਸਤਾਨ ਨੇ, ਮਸਜਿਦਾਂ ਨੇ, ਉਹ ਸਾਰੇ ਸਾਰਾ ਵਕਫ਼ ਬੋਰਡ ਦਾ ਆਪਣੇ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੀ ਦੇਖਭਾਲ ਕਰ ਰਹੀ, ਉਹਨਾਂ ਦੀ ਮੁਰੰਮਤ ਦਾ ਹਰੇਕ ਪਾਸੋਂ, ਇੱਥੋਂ ਤੱਕ ਕਿ ਮਸਜਿਦਾਂ ਦੇ ਜਿਹੜੇ ਇਮਾਮ ਨੇ ਉਹਨਾਂ ਵੱਲੋਂ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ ਵਕਫ਼ ਬੋਰਡ ਵੱਲੋਂ।
ਜੀ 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 ਜੀ।
ਜੀ।
ਅੱਛਾ, ਕਈ ਆਪਣੇ ਜੀ ਮੁਸਲਿਮ ਨੇਤਾਵਾਂ ਦੇ ਵਿੱਚੋਂ, ਕਈ ਮਤਲਬ ਮੁਸਲਿਮ ਨੇਤਾਵਾਂ ਦੇ ਵਿੱਚੋਂ ਐਨ ਡੀ ਏ ਦੀ ਸਰਕਾਰ ਉਹਨਾਂ ਨੂੰ ਸਿੱਧੇ ਤੌਰ 'ਤੇ ਇਹ ਗੱਲ ਕਹਿ ਰਹੀ ਹੈ ਕਿ ਇਹ ਵਕਫ ਬੋਰਡ ਦੇ ਰਾਹੀਂ ਆਪਣੀ ਪ੍ਰੋਪਰਟੀਆਂ ਬਣਾ ਰਹੇ ਨੇ ਜਾਂ ਵਕਫ ਬੋਰਡ ਦੇ ਰਾਹੀਂ ਇੱਕ ਵੱਡੇ ਅਹੁਦੇ 'ਤੇ ਬੈਠ ਕੇ ਇਹਨਾਂ ਨੇ ਕਿਸੇ ਗਰੀਬ ਮੁਸਲਮਾਨਾਂ ਦਾ ਭਲਾ ਨਹੀਂ ਕੀਤਾ।
ਜੀ।
ਅਤੇ ਮਤਲਬ ਤੁਹਾਨੂੰ ਕੀ ਲੱਗਦਾ ਸਰ ਵੀ ਇਹ ਮਤਲਬ ਜਾਇਜ਼ ਹੈ ਗੱਲ ਜਾਂ ਕਿੱਦਾਂ?
ਨਹੀਂ ਦੇਖੋ, ਕੁਛ ਵਿੱਚੋਂ ਲਾ ਲਓ ਵੀ ਕਹਿ ਸਕਦੇ ਹਾਂ ਆਪਾਂ ਵੀ ਕੁਛ ਜਿਹੜੇ ਵੱਡੇ ਮਗਰਮੱਛ ਕਹਿ ਸਕਦੇ ਹਾਂ ਆਪਾਂ ਵੀ ਜਿਹੜੇ ਜ਼ਮੀਨ ਵਾਕਫ਼ ਦੀ ਜ਼ਮੀਨਾਂ ਬੈਠੇ ਬੈਠੇ ਨੇ, ਉਹਨਾਂ ਵਾਸਤੇ ਤਾਂ ਇਹ ਬਿੱਲ ਚੰਗਾ।
ਹਾਂਜੀ ਹਾਂਜੀ ਜੀ ਜੀ ਜੀ
ਜਿਹੜੇ ਇਨਸਾਨ ਸੱਚੇ ਨੇ, ਉਹ ਆਵਾਜ਼ ਚੱਕ ਰਹੇ ਨੇ ਇਸਦੇ ਖਿਲਾਫ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਦੋ ਪਾਸੇ ਪੱਖ ਬਣਿਆ ਪਿਆ ਜੀ।
ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ।
ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲ ਕਰਕੇ ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਟਾਈਮ ਦੇਣ ਲਈ।
ਠੀਕ ਹੈ, ਸ਼ੁਕਰੀਆ ਜੀ, ਕੋਈ ਗੱਲ ਨਹੀਂ।
Thank you sir, thank.
ਠੀਕ ਹੈ ਜੀ, ਠੀਕ, ਓਕੇ ਭਾਈ ਜੀ, ਸ਼ੁਕਰੀਆ। ਧੰਨ।